ਜਿਉਂ ਜਿਉਂ ਠੰਡ ਦਾ ਪ੍ਰਕੋਪ ਵੱਧ ਰਿਹਾ ਤੇ ਚੋਰੀ ਦੀਆਂ ਵਾਰਦਾਤਾਂ ਵੀ ਵੱਧ ਰਹੀਆਂ ਨੇ। ਆਪਣੇ ਡੰਗਰ ਪਸ਼ੂਆਂ ਦਾ ਧਿਆਨ ਰੱਖੋ। ਆ ਸਾਡੇ ਨੇੜੇ ਅਤਾਪਰ ਪਿੰਡ ਤੋਂ ਮੱਝਾਂ ਚੋਰੀ ਹੋਈਆਂ ਨੇ। ਆਓ ਇਹਨਾਂ ਨਾਲ ਭਰਾਵਾਂ ਨਾਲ ਗੱਲ ਕਰਦੇ ਹਾਂ ਆਪਾਂ।
ਕੀ ਨਾਂ ਹੈ ਜੀ ਆਪਣਾ?
ਅਮਨਪ੍ਰੀਤ ਸਿੰਘ ਸਨ of Balvir Singh.
ਅੱਛਾ ਵੀਰੇ, ਇਹ ਕਦੋਂ ਹੋਈ ਹੈ ਚੋਰੀ ਆਪਣੇ?
ਇਹ 8 ਤਰੀਕ ਨੂੰ ਆਪਣੇ ਰਾਤ ਨੂੰ 1:02 ਤੇ ਚੋਰੀ ਹੋਈ ਆ।
ਅੱਛਾ, ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਆਪਣੇ ਗੁਆਂਢੀ ਵੀਰ ਨੇ ਆਪਾਂ ਨੂੰ ਉਠਾਲਿਆ ਜੀ, ਨੌਕਰ ਨੇ। ਉਹ ਆਪ ਘਰ ਆ ਕੇ ਆਪਣੇ ਦੱਸ ਕੇ ਗਿਆ ਜੀ, ਕਹਿੰਦਾ ਵੀ ਮੱਝਾਂ ਚੋਰੀ ਹੋ ਗਈਆਂ ਤੁਹਾਡੀਆਂ।
ਠੀਕ ਹੈ, ਫਿਰ ਤੁਸੀਂ ਆ ਗਏ ਹੈਂ?
ਫਿਰ ਅਸੀਂ ਆ ਗਏ, ਅਸੀਂ ਪਿੱਛਾ ਵੀ ਕੀਤਾ ਪਰ ਫੜਾਈ ਨਹੀਂ ਕਰੀ ਉਹਨਾਂ ਨੇ।
ਕਿੰਨੀਆਂ ਮੱਝਾਂ ਲੈ ਗਏ ਆਪਣੀਆਂ?
ਤਿੰਨ ਮੱਝਾਂ ਹੁਣ ਲੈ ਗਏ ਜੀ, ਦੋ ਮੱਝਾਂ ਪਹਿਲਾਂ ਫਰਵਰੀ ਵਿੱਚ 21 ਫਰਵਰੀ ਨੂੰ ਲੈ ਗਏ ਜੀ ਆਪਣੀ।
ਅੱਛਾ, 24 ਦੇ ਵਿੱਚ ਹੀ, 2024 ਦੇ ਵਿੱਚ।
ਹਾਂਜੀ, ਦੋ 24 ਚ ਪੰਜ ਡੰਗਰ ਵਗ ਗਏ ਜੀ ਸਾਡੇ।
ਅੱਛਾ, ਇਸ ਟਾਈਮ ਵੀਰੇ ਮੈਂ ਖੜਾ ਪਿੰਡ ਤਾਪਰ, ਜਿੱਥੇ ਕਿ ਮੱਝਾਂ ਲੈ ਗਏ ਚੋਰ। ਆ ਦੇਖੋ ਤੁਸੀਂ, ਜਮਾ ਸੁੰਨਾ ਕਰ ਗਏ ਕੰਮ। ਤੇ ਰਾਤ ਨੂੰ ਕਹਿੰਦੇ ਵੀ 1 ਵਜੇ ਦਾ ਕੰਮ ਹੈ। ਤੇ ਬਾਪੂ ਜੀ ਹੋਰੀ ਆ, ਵੀਰ ਹੋਣੀ, ਇਹਨਾਂ ਦੀਆਂ ਮੱਝਾਂ ਸੀ। ਤੇ ਮੇਨ ਰੋਡ ਦੇ ਉੱਤੇ ਹੀ ਦੇਖ ਲਓ ਇਹ ਜਗ੍ਹਾ ਆ, ਮੋਟਰ ਇਹਨਾਂ ਦੀ, ਵੀਰ ਉਹਨਾਂ ਦੀ। ਪਰ ਪਿੰਡ ਆ ਇਹ ਤੇ ਮੇਨ ਰੋਡ ਦੇ ਉੱਤੇ ਹੀ ਹੈ। ਤੇ ਆਹ ਗੈਂ ਅਤੇ ਵੱਛੀ ਇਹ ਤਾਂ ਬਚ ਗਏ। ਬਾਈ ਹੋਰੀ ਕਹਿੰਦੇ ਕਿ ਇਹ ਰੰਭਣ ਲੱਗੇ ਸੀ ਬਾਈ?
ਹਾਂਜੀ ਹਾਂ, ਰੰਭਣ ਲੱਗ ਗਏ ਜੀ। ਨਾਲ ਦੇ ਪੜੋਸੀ ਨੇ ਦੇਖ ਕੇ ਫਿਰ ਗਾਹ ਪਾਇਆ ਵੀ ਚੋਰ ਚੋਰ ਕਰਕੇ, ਵੀ ਤਾਂ ਬਚੀ ਹੈ, ਬਾਕੀ ਡੰਗਰ ਸਾਡੇ ਲੈ ਕੇ ਭੱਜ ਗਏ।
ਕੈਮਰੇ 'ਚ ਆਏ ਨੇ ਵੀਰੇ ਕਿਤੇ?
ਹਾਂਜੀ ਹਾਂ, ਬਧੌਛੀ ਆਏ, ਨਵੀਂ ਦਾ ਮੁੰਡਾ ਜੀ ਆਪਣੇ ਮੋਬਾਈਲ ਨਾਲ, ਉਹਦੇ ਕੈਮਰੇ 'ਚ ਆਏ ਆ।
ਨੰਬਰ ਵਗੈਰਾ ਆਇਆ ਕਿਸੇ ਗੱਡੀ ਦਾ?
ਕਿਸੇ ਦਾ ਨਹੀਂ ਆਇਆ ਹੈਗਾ ਜੀ।
ਅੱਛਾ, ਨੰਬਰ ਵਗੈਰਾ ਕੋਈ ਨਹੀਂ ਆਇਆ।
ਨਹੀਂ।
ਤੇ ਆਹ ਗੈਂ ਤੇ ਵੱਛੀ ਬਚ ਗਏ ਹੈਂ?
ਹਾਂਜੀ।
ਇਹ ਵੀ ਰੰਭਣ ਕਰਕੇ ਹੀ ਬਚ ਗਏ।
ਰੰਭਣ ਕਰਕੇ ਬਚ ਗਏ ਜੀ।
ਸਾਰਾ ਕੁਝ ਬਸ ਸੁੰਨਾ ਕਰ ਗਏ ਬਾਈ ਉਹਨਾਂ ਦਾ, ਕਿਉਂਕਿ ਮੱਝਾਂ ਵੀ ਦੇਖ ਲਓ ਲੱਖ ਲੱਖ, ਡੇਢ ਡੇਢ ਲੱਖ ਦੀਆਂ, 2-2 ਲੱਖ ਦੀਆਂ ਹੁੰਦੀਆਂ ਨੇ। ਤੇ ਆਹ ਸੁੰਨਾ ਕਰ ਗਏ, ਸਾਰਾ ਕੁਝ ਹੀ ਸੁੰਨਾ ਕਰ ਗਏ ਇੱਧਰੋਂ। ਤੇ ਬਹੁਤ ਵੱਡਾ ਨੁਕਸਾਨ ਆ ਵੀਰ ਉਹਨਾਂ ਦਾ ਜਿਹੜਾ ਹੋਇਆ।